ਰੱਖੜੀ ਦਾ ਤਿਉਹਾਰ ਔਰ ਰੱਖੜੀ ਵਾਲੇ ਦਿਨ ਹੀ ਵਾਪਰ ਜਾਂਦਾ ਹੈ ਹਾਦਸਾ। ਜੀ ਹਾਂ, ਰੱਖੜੀ ਵਾਲੇ ਦਿਨ ਸੜਕ ਹਾਦਸੇ ਦੀ ਇੱਕ ਘਟਨਾ ਸਾਹਮਣੇ ਆਈ ਹੈ। ਅਸਲ ਦੇ ਵਿੱਚ ਦਸੂਹਾ ਤੋਂ ਜਲੰਧਰ ਜਾ ਰਹੀ ਇੱਕ ਨਿੱਜੀ ਕੰਪਨੀ ਦੀ ਬੱਸ ਪਿੰਡ ਪਵਨ ਝਿੰਗੜਾ, ਮਤਲਬ ਇੱਕ ਜਿਹੜੀ ਬੱਸ ਸੀ ਉਹ ਪ੍ਰਾਈਵੇਟ ਬੱਸ ਸੀ, ਨਿੱਜੀ ਕੰਪਨੀ ਦੀ ਬੱਸ ਸੀ, ਜੋ ਕਿ ਪਿੰਡ ਪਵਨ ਝਿੰਗੜਾ ਅੱਡੇ ਪਲਟ ਗਈ। ਜੋ ਸਾਨੂੰ ਜਾਣਕਾਰੀ ਮਿਲੀ ਆ ਉਸ ਦੇ ਮੁਤਾਬਕ ਮੁਤਾਬਕ ਬੱਸ ਦੇ ਵਿੱਚ ਪੈਂਤੀ ਤੋਂ ਚਾਲੀ ਦੇ ਕਰੀਬ ਸਵਾਰੀਆਂ ਸਨ। ਬੱਸ ਪਲਟਣ ਤੇ ਸਵਾਰੀਆਂ 'ਚ ਰੌਲਾ ਰੱਪਾ ਪੈ ਗਿਆ। ਉਹ ਤਾਂ ਸੁਭਾਵਿਕ ਹੈ ਕਿ ਜਦੋਂ ਬੱਸ ਪਲਟਣੀ ਹੈ ਤੇ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ ਕਿ ਪਤਾ ਨਹੀਂ ਹੁਣ ਅੱਗੇ ਕੀ ਹੋਵੇਗਾ। ਰੌਲਾ ਰੱਪਾ ਪੈਣਾ ਤੇ ਸੁਭਾਵਿਕ ਹੈ, ਉਹ ਪੈਣਾ ਹੀ ਸੀ। ਦੱਸਿਆ ਜਾ ਰਿਹਾ ਹੈ ਕਿ ਇਸ ਘਟਨਾ 'ਚ ਬੱਸ 'ਚ ਬੈਠੀਆਂ ਕਈ ਸਵਾਰੀਆਂ ਜ਼ਖਮੀ ਹੋ ਗਈਆਂ। ਜਿਹੜੀਆਂ ਬੱਸ ਵਿੱਚ ਸਵਾਰੀਆਂ ਬੈਠੀਆਂ ਸੀ, ਜਦੋਂ ਬੱਸ ਪਲਟੀ ਆ ਤਾਂ ਉਸ ਦੇ ਵਿੱਚ ਜੋ ਸਵਾਰੀਆਂ ਬੈਠੀਆਂ ਸਨ, ਜੋ ਕਰੀਬ ਪੈਂਤੀ ਦੇ ਚਾਲੀ ਸਨ, ਉਹ ਜ਼ਖਮੀ ਹੋ ਗਈਆਂ। ਤੇ ਉਸ ਵਕਤ ਜਿਹੜੇ ਮੌਕੇ ਦੇ ਉੱਪਰ ਉੱਥੋਂ ਦੇ ਲੋਕ ਸੀਗੇ, ਸਥਾਨਕ ਲੋਕ ਸੀਗੇ, ਉਹਨਾਂ ਦੀ ਮਦਦ ਮਦਦ ਦੇ ਨਾਲ ਉਹਨਾਂ ਨੂੰ ਸਿਵਲ ਹਸਪਤਾਲ ਦਸੂਹਾ ਵਿਖੇ ਭੇਜਿਆ ਗਿਆ। ਬਾਕੀ ਦੀ ਜਾਣਕਾਰੀ ਤੁਸੀਂ ਅੱਗੇ ਇਸ ਰਿਪੋਰਟ ਦੇ ਵਿੱਚ ਦੇਖੋਗੇ। ਪਰ ਜੋ ਸੂਚਨਾ ਸਾਨੂੰ ਮਿਲੀ ਆ, ਜੋ ਦੱਸਿਆ ਜਾ ਰਿਹਾ ਕਿ ਇਹ ਬੱਸ ਕਾਫੀ ਤੇਜ਼ ਰਫ਼ਤਾਰ ਸੀ। ਜਿਹੜੀ ਬੱਸ ਦੀ ਗਤੀ ਸੀ, ਬੱਸ ਦੀ ਰਫ਼ਤਾਰ ਸੀ, ਉਹ ਕਾਫੀ ਤੇਜ਼ ਸੀਗੀ। ਅਕਸਰ ਹੀ ਤੇਜ਼ ਰਫ਼ਤਾਰ ਦੇ ਕਾਰਨ ਬਹੁਤ ਸਾਰੇ ਹਾਦਸੇ ਵਾਪਰ ਜਾਂਦੇ ਹਨ। ਤੁਸੀਂ ਕਈ ਵਾਰ ਬੱਸਾਂ ਵਾਲਿਆਂ ਦਾ ਇਹ ਵੀ ਦੇਖਿਆ ਕਿ ਉਸਦੇ ਕੋਈ ਅੱਗੇ ਬੱਸ ਜਾ ਰਹੀ ਹੁੰਦੀ ਆ ਜਾਂ ਪੰਜ ਦਸ ਸੱਤ ਮਿੰਟ ਪਹਿਲਾਂ ਨਿਕਲ ਜਾਂਦੀ ਆ, ਤੇ ਉਸਦੇ ਪਿਛਲੇ ਵਾਲੀ ਜੋ ਬੱਸ ਹੁੰਦੀ ਆ, ਪਿੱਛੇ ਜੋ ਉਹਦੇ ਥੋੜ੍ਹੇ ਟਾਈਮ ਤੋਂ ਬਾਅਦ ਚੱਲਦੀ ਆ, ਉਹ ਉਸ ਨੂੰ ਕੱਟਣ ਦੇ ਲਈ ਕਾਫੀ ਤੇਜ਼ ਰਫ਼ਤਾਰ ਦੇ ਨਾਲ ਚੱਲਦੀ ਆ। ਇਹੀ ਤੇਜ਼ ਰਫ਼ਤਾਰੀ ਜਿਹੜੀ ਆ ਉਹ ਕਈ ਵਾਰ ਜਾਨ ਦਾ ਖੌਅ ਵੀ ਬਣ ਜਾਂਦੀ ਆ, ਐਕਸੀਡੈਂਟ ਵੀ ਹੋ ਜਾਂਦੇ ਆ। ਜੇਕਰ ਅਸੀਂ ਲਿਮਟ ਸਪੀਡ ਦੇ ਵਿੱਚ ਚੱਲੀਏ ਤਾਂ ਜਿਹੜੇ ਆ ਕਈ ਹਾਦਸੇ ਜਿਹੜੇ ਆ ਹੋਣੋਂ ਉਹ ਬਚ ਸਕਦੇ ਆ। ਆਓ ਦੇਖਦੇ ਆ ਇੱਕ ਰਿਪੋਰਟ।
ਲਾ ਨਾ ਚਲਾਨ ਕਰਾ।
ਉਹ ਯਾਰ ਇੰਨਾ ਤਾਂ ਜਾਇਜ਼ ਹੀ ਹੈ।
ਇਹ ਪਰੀ ਛੋਟੀ ਝਿੰਗੜਾ ਲੱਗੇ ਐਕਸੀਡੈਂਟ ਹੋਇਆ।
ਸਵਾਰੀਆਂ ਭਰੀ ਪਈ ਹੈ ਬੱਸ ਤੇ ਅ, ਕੱਢੀ ਜਾਂਦੇ ਪਏ ਆ ਅਜੇ ਤੱਕ।
ਉਹ ਥੱਲੇ ਵਾਲੇ ਸਵਾਰੀਆਂ ਹੋਰ ਹੈਗੀਆਂ ਓਏ।
ਬਹੁਤ ਜ਼ਿਆਦਾ ਸਵਾਰੀਆਂ ਅਜੇ ਤੱਕ ਅੰਦਰ ਹੀ ਨੇ।
ਇਹ ਪਰੀ ਛੋਟੀ ਝਿੰਗੜਾ ਲੱਗੇ ਐਕਸੀਡੈਂਟ ਹੋਇਆ।
ਸਵਾਰੀਆਂ ਭਰੀ ਪਈ ਹੈ ਬੱਸ ਤੇ ਅ, ਕੱਢੀ ਜਾਂਦੇ ਪਏ ਆ ਅਜੇ ਤੱਕ।
ਉਹ ਥੱਲੇ ਵਾਲੇ ਸਵਾਰੀਆਂ ਹੋਰ ਹੈਗੀਆਂ ਓਏ।
ਬਹੁਤ ਜ਼ਿਆਦਾ ਸਵਾਰੀਆਂ ਅਜੇ ਤੱਕ ਅੰਦਰ ਹੀ ਨੇ।
ਫਿਰ ਉਸ ਤੋਂ ਬਾਅਦ ਜਦੋਂ ਪਲਟੀ ਇਹ ਬੱਸ, ਉਸ ਟਾਈਮ ਫਿਰ ਐਂਬੂਲੈਂਸਾਂ ਪਹੁੰਚ ਗਈਆਂ ਸੀ ਮੌਕੇ ਤੇ? ਠੀਕ ਹੈ। ਸੁਨੀਲ ਜੀ, ਤੁਹਾਡੀ ਵਾਈਫ ਤੇ ਮਦਰ ਸੀ ਬੱਸ ਤੇ ਸਵਾਰ?
ਤੇ ਵਾਈਫ ਮੇਰੇ ਬਾਹਰ ਨੇ।
ਤੇ ਕੀ ਲੱਗਦਾ, ਕੁਝ ਪਤਾ ਲੱਗਾ ਬੱਸ ਦਾ ਹਾਦਸਾ ਕਿਸ ਤਰ੍ਹਾਂ ਹੋਇਆ?
ਬੱਸ ਦਾ ਅਹ, ਆਪਣਾ ਰਫਤਾਰ ਜ਼ਿਆਦਾ ਸੀਗੀ।
ਜ਼ਿਆਦਾ?
ਹਾਂਜੀ, ਤੇ ਜਦੋਂ ਵੀ ਅਸੀਂ ਬੱਸ 'ਚ ਜਾਂਦੇ ਹਾਂ, ਰਫਤਾਰ ਬਹੁਤ ਜ਼ਿਆਦਾ ਹੁੰਦੀ ਹੈ। ਟਾਂਡੇ ਤੱਕ ਪੂਰਾ ਐਂ ਕਢਾਉਂਦੇ ਹੈਗੇ ਆ, ਅ- ਅ- ਮਤਲਬ ਕਿ ਇਹ ਪਰਵਾਹ ਨਹੀਂ ਕਰਦੇ ਕਿ ਬੰਦੇ ਕਿੰਨਾ ਜਿਹੜੇ ਲੋਕੀ ਬੈ ਵਿੱਚ ਬੈਠੇ ਹੈਗੇ ਆ, ਕਿ ਹਾਂ ਉਹਨਾਂ ਦੀ ਜ਼ਿੰਦਗੀ ਵੀ ਹੈਗੀ ਹੈ, ਉਹਨਾਂ ਦੇ ਬੱਚੇ ਆ ਜਾਂ ਕੁਛ ਹੈ।
ਤੇ ਕਿ- ਕਿੰਨੇ ਕੁ ਲੋਕ ਇੱਥੇ ਇਸ ਟਾਈਮ ਪਹੁੰਚਾਏ ਹੋਏ ਆ ਐਂਬੂਲੈਂਸ ਤੋਂ?
ਘੱਟ ਤੋਂ ਘੱਟ ਭਾਜੀ ਮੈਂ ਵੀਹ ਪੱਚੀ ਐਂਬੂਲੈਂਸ ਤੇ ਆਪ ਦੇ ਕੇ ਆਉਂਦੇ ਜਾਂਦੇ ਰੋਡ ਤੇ।
ਕੋਈ ਸੀਰੀਅਸ ਵੀ ਹੈਗਾ ਵਿੱਚ?
ਸੀਰੀਅਸ ਹੈ, ਉਹ ਸੀਰੀਅਸ ਨੇ, ਸਾਰੇ ਸੀਰੀਅਸ ਨੇ ਇੱਕ ਹਿਸਾਬ ਦੇ, ਮਤਲਬ ਮਾੜੇ ਮੋਟੇ ਲੱਗੀ ਨੇ।
ਕੀ ਕਾਰਵਾਈ ਹੋਣੀ ਚਾਹੀਦੀ ਤੁਹਾਨੂੰ ਲੱਗਦਾ?
ਕਾਰਵਾਈ ਇਹ ਹੋਣੀ ਚਾਹੀਦੀ ਹੈ, ਬੱਸਾਂ ਦੀ ਲਗਾਮ ਲੱਗਣੀ ਚਾਹੀਦੀ ਹੈ, ਰਫਤਾਰ ਕਮ ਲੱਗਣੀ ਚਾਹੀਦੀ ਹੈ, ਇਹਨਾਂ ਚਲਾਨ ਹੋਣੇ ਚਾਹੀਦੇ ਜਿਸ ਹਿਸਾਬ ਨਾਲ ਉਹਨਾਂ ਦੇ ਬਣਦੇ ਹੈਗੇ ਆ।
ਠੀਕ ਹੈ।
ਤੇ ਇਹਨਾਂ ਨੂੰ ਵੀ ਥੋੜਾ ਬਹੁਤ ਜਿੱਦਾਂ ਵੀ ਬਣਦਾ ਉਹਨਾਂ ਨੂੰ ਪਾਉਣਾ ਚਾਹੀਦਾ।
ਜਿਹੜਾ ਪੇਸ਼ੈਂਟ ਲੈ ਕੇ ਆਏ ਹੈ, ਹਾਦਸਾ ਹੋਇਆ ਬੱਸ ਦਾ, ਇਹ ਕੀ ਹੋਇਆ ਹੈ ਪੂਰਾ ਮਾਮਲਾ?
ਮੈਂ doctor Manmohan Singh, S M O civil hospital Dasuya.
ਅੱਜ ਸਵੇਰੇ ਇੱਕ ਜਿਹੜੀ ਬੱਸ ਦਸੂਹਾ ਤੋਂ ਜਲੰਧਰ ਜਾ ਰਹੀ ਸੀਗੀ, ਉਹ ਰੋਡ ਤੋਂ ਉਤਰਨ ਕਰਕੇ ਉਹਦਾ ਇੱਕ ਮੰਦਭਾਗੀ ਘਟਨਾ ਹੋ ਗਈ। ਸਾਡੇ ਕੋਲ ਐਮਰਜੈਂਸੀ ਦੇ ਦੌਰਾਨ ਅ, ਬਾਰਾਂ ਦੇ ਕਰੀਬ ਮਰੀਜ਼ ਲੈ ਕੇ ਆਂਦੇ ਆ, ਜਿਨ੍ਹਾਂ ਦੇ ਸੱਟਾਂ ਤਾਂ ਲੱਗੀਆਂ ਹੈਗੀਆਂ ਕਾਫੀ, ਉਹਨਾਂ ਚੋਂ ਦੋ ਤਿੰਨ ਮਰੀਜ਼ ਕਾਫੀ ਸੀਰੀਅਸ ਹੈਗੇ ਆ। ਉਹਨਾਂ ਨੂੰ ਅਸੀਂ ਜੋ ਸਾਡਾ ਬਣਦੀ ਇੱਥੇ ਟ੍ਰੀਟਮੈਂਟ ਦੇ ਕੇ ਰੈਫਰ ਕਰਨ ਲੱਗੇ ਆ। ਬਾਕੀ ਅਜੇ ਤਿੰਨ ਚਾਰ ਪੇਸ਼ੈਂਟ ਜਿਹੜੇ ਆ ਮੋਨੀਟਰਿੰਗ ਤੇ ਹੈਗੇ ਆ। ਬਾਕੀ ਅਸੀਂ ਸਾਰਾ ਕੁਝ ਜੋ ਹੈਗਾ ਆ ਉਹਨਾਂ ਦਾ ਇਲਾਜ ਕਰਕੇ ਸਾਡੀ ਸਾਰੀ ਟੀਮ ਵਧੀਆ ਤਰੀਕੇ ਨਾਲ ਜੋ ਸਾਡੇ ਕੋਲ ਸੁਵਿਧਾਵਾਂ ਵੱਧ ਤੋਂ ਵੱਧ ਕਰ ਰਹੇ ਆ ਤੇ ਅ, ਸਾਰਾ ਕੁਝ ਠੀਕ ਚੱਲ ਰਿਹਾ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।